ਪੰਜਾਬ ਦੇ ਸਰਕਾਰੀ ਵਿਭਾਗਾਂ ਦੇ ਵਿੱਚ ਜੋ ਡੀਸੀ ਰੇਟ ਹੈ, ਕੇਂਦਰ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਗਿਆ ਡੀਸੀ ਰੇਟ ਡੀਸੀ ਰੇਟ ਬਾਈ ਹਜ਼ਾਰ ਰੁਪਏ ਹੈ, ਲੇਕਿਨ ਪੰਜਾਬ ਦੇ ਵਿੱਚ ਸੱਤ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ ਇਹ ਠੇਕੇਦਾਰੀ ਸਿਸਟਮ ਕੇ ਰਾਹੀਂ ਜਿਹੜੇ ਮਜ਼ਦੂਰ ਲੋਕ ਹੈ, ਕਿਸੇ ਵੀ ਡਿਪਾਰਟਮੈਂਟ 'ਚ ਕੰਮ ਕਰ ਰਹੇ, ਭਾਵੇਂ ਉਹ ਟੈਕਨੀਕਲ ਹੈ, ਭਾਵੇਂ ਉਹ ਦੂਜੇ ਕਲੈਰੀਕਲ ਸਟਾਫ ਹੈ ਜਾਂ ਪੀਐਨ ਹੈ ਜਾਂ ਸਫਾਈ ਕਰਮਚਾਰੀ ਹੈ, ਸਾਰਾ ਦੇ ਨਾਲ ਇਹ ਕੰਪਨੀਆਂ ਹੈ ਨਾ, ਉਹਨਾਂ ਦਾ ਸ਼ੋਸ਼ਣ ਕਰ ਰਹੀ ਹੈ। ਲੇਕਿਨ ਕੇਂਦਰ ਸਰਕਾਰ ਉਹਨਾਂ ਨੂੰ ਬਾਈ ਹਜ਼ਾਰ ਦੇ ਰਹੀ ਹੈ ਡੀਸੀ ਰੇਟ ਔਰ ਪੰਜਾਬ ਦੇ ਵਿੱਚ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਇਨ ਮੁੱਦਿਆਂ ਨੂੰ ਲੈ ਕੇ ਪਾਵਰਕਾਮ ਦੇ ਜਿਹੜੇ ਠੇਕਾ ਮੁਲਾਜ਼ਮ ਹੈ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਮੁਲਾਜ਼ਮਾਂ ਦੀ ਜਿਹੜੀ ਸਮੱਸਿਆ ਹੈ, ਜਿਹੜੀ ਗੱਲ ਜਾਣਕਾਰੀ ਪਹਿਲਾਂ ਵੀ ਅਸੀਂ ਦੱਸ ਰਹੇ ਹਾਂ ਵੀ ਪਾ- ਠੇਕੇਦਾਰ ਸ਼ੋਸ਼ਣ ਕਰ ਰਹੇ ਪੰਜਾਬ ਦੇ ਵਿੱਚ ਜਿਹੜੇ ਕਰਮਚਾਰੀ ਹੈ। ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਬਾਈ ਹਜ਼ਾਰ ਰੁਪਏ ਦਿੱਤਾ ਜਾਂਦਾ ਹੈ ਔਰ ਪੰਜਾਬ ਦੇ ਵਿੱਚ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਮਨਮਰਜ਼ੀ ਨਾਲ ਠੇਕੇਦਾਰ ਦੇ ਰਹੇ। ਉਸ ਨੂੰ ਲੈ ਕੇ ਜਿਹੜੇ ਮੁਲਾਜ਼ਮ ਵਰਗ ਹੈ, ਉਹਨਾਂ ਵਿੱਚ ਗੁੱਸੇ ਕੀ ਲਹਿਰ ਹੈ ਔਰ ਸਰਕਾਰ ਨੂੰ ਵੀ ਚਾਹੀਦਾ ਹੈ ਵੀ ਇਨ ਮੁਲਾਜ਼ਮਾਂ ਦੀ ਜਿਹੜੀ ਇਹ ਜਾਇਜ਼ ਮੰਗ ਹੈ, ਇਸ ਨੂੰ ਡੀਸੀ ਰੇਟ ਦੇ ਮੁਤਾਬਿਕ ਹੀ ਇਹਨਾਂ ਨੂੰ ਤਨਖਾਹ ਦਿੱਤੀ ਜਾਵੇ ਤਾਂ ਕਿ ਇਹਨਾਂ ਕੇ ਪਰਿਵਾਰਾਂ ਦਾ, ਬੱਚਿਆਂ ਦਾ ਦੋ ਵਕਤ ਕੀ ਰੋਟੀ ਸਹੀ ਢੰਗ ਨਾਲ ਚੱਲ ਸਕੇ। ਲੇਕਿਨ ਕਦੋਂ ਸਰਕਾਰ ਜਾਗੇਗੀ, ਕਦ ਅਧਿਕਾਰੀ ਇਹਨਾਂ ਕੇ ਮਸਲੇ ਨੂੰ ਹੱਲ ਕਰੇਂਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸਮਾਣਾ ਦੇ ਜਿਹੜੇ ਬਿਜਲੀ ਬੋਰਡ ਦੇ ਕੰਮ ਹੈ, ਠੇਕਾ ਮੁਲਾਜ਼ਮ ਹੈ, ਪੱਕਾ ਮੋਰਚਾ ਇਹਨਾਂ ਨੇ ਬਿਜਲੀ ਬੋਰਡ ਦਫ਼ਤਰ ਦੇ ਬਾਹਰ ਲਾ ਦਿੱਤਾ ਹੈ। ਕਿੰਨੀ ਤਨਖਾਹ ਮਿਲਦੀ ਹੈ, ਗੱਲਬਾਤ ਕਰਦੇ ਇਹਨਾਂ ਦੇ ਨਾਲ।
ਮੇਰਾ ਨਾਮ ਜਸਵੀਰ ਸਿੰਘ, ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਡਿਵੀਜ਼ਨ ਪ੍ਰਧਾਨ ਜਸਵੀਰ ਜੀ। ਜਿਹੜਾ ਅਸੀਂ ਅੱਜ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਜੀ, ਕਾਫੀ ਲੰਬੇ ਸਮੇਂ ਤੋਂ।
ਕਿੰਨੇ ਦਿਨ ਤੇ ਬੈਠੇ ਉਰੇ ਪੱਕਾ ਮੋਰਚਾ ਲਾਏ ਹੁਣ ਤੱਕ?
ਅੱਜ ਸਾਡਾ ਦੂਜਾ ਦਿਨ ਹੈ ਜੀ।
ਹੂੰ
ਕੱਲ ਤੋਂ ਸਟੈਂਡ ਕਰਿਆ ਸੀ ਧਰਨਾ ਜੀ ਅਸੀਂ, ਤੇ ਰਾਤ ਨੂੰ ਵੀ ਸਾਥੀ ਉਰੀ ਪੱਕਾ ਮੋਰਚਾ ਲਾ ਕੇ ਬਹਿ ਗਏ, ਕਿਉਂਕਿ ਸਾਡੇ ਨਾਲ ਲੁੱਟੇ ਬਹੁਤ ਬੜੀ ਹੋ ਰਹੀ ਹੈ ਜੀ। ਅੱਜ ਤੋਂ ਪਿਛਲੇ ਸੋਲਾਂ ਸਤਾਰਾਂ ਦੀ ਗੱਲ ਹੈ ਜੀ, ਉਦੋਂ ਨਾ ਡੀਸੀ ਰੇਟ ਸਾਡਾ ਸਾਨੂੰ ਦਿੰਦੇ ਸੀ ਇਕਾਨਵੇਂ ਸੌ ਰੁਪਏ, ਤੇ ਉਦੋਂ ਡੀਸੀ ਰੇਟ ਸੀ ਦਸ ਹਜ਼ਾਰ ਅੱਠ ਸੌ ਰੁਪਏ ਕੁਛ ਪੈਸੇ, ਤੇ ਉਹ ਰੇਟ ਰਿਵਾਈਜ਼ ਹੁੰਦੇ ਤੇ ਠੇਕੇਦਾਰ ਹਾਂ ਹਾਂ ਰੀਜ ਹੁੰਦੇ ਸੀ, ਉਹ ਠੇਕੇਦਾਰ ਤੱਕ ਲੈ ਚੁੱਕੇ ਨੇ ਜੀ ਇੱਥੋਂ, ਠੀਕ ਹੈ ਨਾ, ਤੇ ਸਾਨੂੰ ਨਹੀਂ ਦਿੱਤਾ ਜਾਂਦਾ ਸੀ।
ਹਰ ਹਰ ਸਾਲ ਰਿਜ਼ਰਵ ਹੁੰਦੇ ਹੋ ਤਾਂ?
ਘੱਟੋ ਘੱਟ ਇੱਕ ਇੱਕ ਬੰਦੇ ਦਾ ਜੀ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਇਕੱਠਾ ਹੋਇਆ ਪਿਆ।
ਤੁਹਾਡੀ ਕੰਪਨੀ ਕਿੱਥੇ ਬੈਠਦੀ ਹੈ? ਚੰਡੀਗੜ੍ਹ ਬੈਠਦੇ, ਕਿੱਥੇ ਬੈਠਦੇ ਆ?
ਸਾਡੀ ਕੰਪਨੀ ਜੀ ਹੁਣ ਤਾਂ ਮਤਲਬ ਸ- ਅ, ਆਪਣੀ ਸੰਧਿਆ ਜੀ।
ਕਿਹੜੀ ਕੰਪਨੀ ਹੈ?
ਪਹਿਲਾਂ ਠੇਕੇ ਅ, ਬੂਪਾ ਰਾਈ ਸੀ ਜੀ, ਤੇ ਬੂਟਾ ਸੀ, ਤੇ S K R K company ਸੀ।
ਹੁਣ ਕਿਹੜੀ ਹੈ?
ਹੁਣ ਜੀ ਸੰਧਿਆ ਕੰਪਨੀ ਹੈ ਜੀ।
ਹੂੰ
ਇਹ ਦਸ ਕੁ ਹਜ਼ਾਰ ਦੇ ਰਹੇ ਨੇ ਜੀ। ਡੀਸੀ ਰੇਟ ਤਾਂ ਮੰਨੋ ਜੀ ਅ, ਆਪਣਾ ਘੱਟੋ ਘੱਟ ਜੇ ਆਪਾਂ ਮੰਨੀਏ ਜੀ ਉੱਨੀ ਸੌ ਅੜਤਾਲੀ ਦੇ ਐਕਟ ਮੁਤਾਬਿਕ, ਜਿਹੜੇ ਟੈਂਡਰ ਹੁੰਦਾ ਸਾਡਾ ਉੱਨੀ ਸੌ ਅੜਤਾਲੀ ਦੇ ਐਕਟ ਦੇ ਮੁਤਾਬਿਕ ਪੱਚੀ ਹਜ਼ਾਰ ਦਸ ਰੁਪਏ ਤਨਖਾਹ ਬਣਦੀ ਆ, ਪਰ ਸਾਨੂੰ ਦਿੰਦੇ ਕੀ ਨੇ ਦਸ ਦਸ ਹਜ਼ਾਰ।
ਦਸ ਹਜ਼ਾਰ। ਇਹ ਦੇਖੋ,
ਇਹਨਾਂ ਦਾ ਸਰ ਜੋ ਡੀਸੀ ਰੇਟ ਹੈਗਾ, ਹੁਣ ਤਾਂ ਇਹਨਾਂ ਨੂੰ ਮਿਲ ਰਿਹਾ ਤਕਰੀਬਨ ਦਸ ਹਜ਼ਾਰ ਦੇ ਕਰੀਬ, ਲੇਕਿਨ ਇਹਨਾਂ ਦੇ ਕੁਝ ਪਿਛਲੇ ਬਕਾਏ ਸੀ ਪੁਰਾਣੇ ਠੇਕੇਦਾਰਾਂ ਦੇ, ਜਿਨ੍ਹਾਂ ਵਿੱਚੋਂ ਇੱਕ ਠੇਕੇਦਾਰ ਨੇ ਕੱਲ੍ਹ ਇਹਨਾਂ ਦੀ ਜਿਹੜੀ ਬਣਦੀ ਅਮਾਉਂਟ ਸੀਗੀ ਇਹਨਾਂ ਦੇ ਅਕਾਊਂਟ 'ਚ ਪਾਤੀ, ਤੇ ਇੱਕ ਠੇਕੇਦਾਰ ਮਾਨਸਾ ਦਾ ਹੈ, ਉਹ ਅਸੀਂ ਅੱਜ ਉਹਨੂੰ ਬੁਲਾਇਆ ਹੋਇਆ। ਉਹ ਜੋ ਵੀ ਇਹਨਾਂ ਦੇ ਸਾਰਿਆਂ ਦੀ ਜਿੰਨੀ ਵੀ ਕੈਲਕੂਲੇਸ਼ਨ ਤਿਆਰ ਕਰੇਗਾ ਸ਼ੀਟ, ਉਹ ਸਾਨੂੰ ਕੱਲ੍ਹ ਅਸੀਂ ਅੱਜ ਦੇ ਜਾਏਗਾ, ਤੇ ਜਿਹੜੀ ਬਣਦੀ ਅਮਾਉਂਟ ਆ ਉਹ ਵੀ ਇਹਨਾਂ ਦੀ ਜਲਦੀ ਇਹਨਾਂ ਦੇ ਖਾਤੇ ਪਵਾ ਦਿੱਤੀ ਜਾਏਗੀ। ਇਹ ਸਰ ਸਾਰਾ ਕੁਝ ਜਿਹੜਾ ਹੈਗਾ ਅਧਿਕਾਰੀਆਂ ਦੇ ਧਿਆਨ 'ਚ ਹੈ।
ਇਸ ਉੱਪਰ ਭੇਜੋਗੇ ਰਿਪੋਰਟ ਇਹਨਾਂ ਨੂੰ?
ਹਾਂਜੀ ਹਾਂਜੀ, ਜਿਹੜੀ ਹੈਗੀ ਅਸੀਂ ਵੀ ਰਿਪੋਰਟ ਇਹਨਾਂ ਦੀ ਬਣਾ ਕੇ ਉੱਪਰ ਭੇਜਾਂਗੇ, ਤੇ ਜਿਹੜੀ ਇਹਨਾਂ ਦੀ ਬਕਾਇਆ ਰਕਮ ਖੜੀ ਹੈ ਉਹ ਇਹਨਾਂ ਨੂੰ ਜਲਦੀ ਇਹਨਾਂ ਦੇ ਖਾਤੇ ਪਵਾ ਦਿੱਤੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.